ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news twenty four, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਪਿੰਡ ਪ੍ਰੇਮ ਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜਿਹੜੇ ਬੱਚੇ ਆ ਛੋਟੇ ਛੋਟੇ ਦਮਾਲਿਆਂ ਦੇ ਨਾਲ ਸਜੇ ਆ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨੂੰ ਸਿਖਲਾਈ ਦੇ ਰਹੇ ਆ ਗੁਰਦੀਪ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੇ ਪਿੰਡ ਦੇ ਪੰਤ ਤੇ ਸੱਜਣ ਆ, ਪਤਵੰਤੇ ਸੱਜਣ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਬੱਚੇ ਬਾਣੀ ਪੜ੍ਹਦੇ ਆ ਉਹਨਾਂ ਤੋਂ ਬਾਣੀ ਵੀ ਸੁਣਾਂਗੇ। ਆਓ ਆਪਾਂ ਚੱਲਦੇ ਹਾਂ, ਪਹਿਲਾਂ ਤਾਂ ਗੱਲ ਕਰਦੇ ਪਿੰਡ ਨਿਵਾਸੀਆਂ ਨਾਲ, ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਅੱਜ ਤੁਹਾਡੇ ਪਿੰਡ ਦੇ ਬੱਚੇ ਛੋਟੇ ਛੋਟੇ ਜਿਹੜੇ ਦਸਤਾਰਬੰਦੀ ਕਰਦੇ ਆ, ਤੁਹਾਨੂੰ ਕਿਵੇਂ ਲੱਗਦਾ?
ਇਹ ਬਹੁਤ ਸੋਹਣਾ ਉਪਰਾਲਾ ਕੀਤਾ ਜੀ ਗੁਰਦੀਪ ਸਿੰਘ ਨੇ, ਨਾਲ ਹੀ ਸਾਡੇ ਪਿੰਡ ਦਿਆਂ ਨੇ ਸਹਿਯੋਗ ਦਿੱਤਾ ਹੈ। ਬੱਚੇ ਵੀ ਵੱਧ ਚੜ੍ਹ ਕੇ ਅ, ਦਸਤਾਰਾਂ ਅ, ਸਿੱਖਣ ਆ ਰਹੇ ਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡਾ ਪਿੰਡ ਸਿੱਖੀ ਲਹਿਰਾਂ ਵੱਲ ਵੱਧ ਰਿਹਾ ਹੈ। ਪਹਿਲਾਂ ਮੈਂ ਅਤੇ ਸਾਡੇ ਬੱਚੇ ਗੁਰਦੀਪ ਸਿੰਘ ਨੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ। ਉਹ ਵੀ ਕਾਫੀ ਬੱਚੇ ਹੁਣ ਵੀ ਤਕਾਲਾਂ ਸਵੇਰੇ ਰਹਿਰਾਸ ਰਹਿਰਾਸ ਸਾਹਿਬ ਦਾ ਪਾਠ ਅਤੇ ਜਪਜੀ ਸਾਹਿਬ ਦਾ ਪਾਠ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਕਰਦੇ ਹਨ।
ਪਿੰਡ ਕਿੱਡਾ ਕੁ ਵੱਡਾ ਹੈ ਜੀ ਤੁਹਾਡਾ?
ਪਿੰਡ ਸਾਡਾ ਛੋਟਾ।
ਆ ਤੇ ਉਹਨਾਂ ਵਾਸਤੇ ਕੀ ਉਪਰਾਲਾ ਜੀ?
ਉਹਨਾਂ ਵਾਸਤੇ ਵੀ ਸਾਡੇ ਪੂਰਾ ਸਹਿਯੋਗ ਆ ਜੀ। ਪਹਿਲਾਂ ਵੀ ਜਗਜੀਤਪੁਰ ਤੋਂ, ਸਾਹਨੀ ਤੋਂ ਬੱਚੇ ਕਾਫੀ ਆਉਂਦੇ ਰਹੇ ਆ, ਅਸੀਂ ਉਹਨਾਂ ਨੂੰ ਸਿਖਾਉਂਦੇ ਰਹੇ ਹਾਂ ਜੀ।
ਠੀਕ ਆ ਜੀ।
ਹਾਂਜੀ, ਅੱਗੇ ਵਾਸਤੇ ਵੀ ਜੇ ਬੱਚੇ ਬਾਹਰੋਂ ਆਉਣਗੇ, ਅਸੀਂ ਉਹਨਾਂ ਦਾ ਪੂਰੀ ਸਹਿਯੋਗ ਦੇਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਜਿਹੜੇ ਬੱਚੇ ਆ ਉਹ ਵੀ ਮੌਜੂਦ ਆ। ਫਿਰ ਪਹਿਲਾਂ ਇਹਨਾਂ ਨਾਲ ਗੱਲ, ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਅੱਜ ਸਾਡੇ ਕੋਲ ਕਿੰਨਾ ਸੋਹਣਾ ਬੱਚਾ ਸਜਿਆ ਨਿਹੰਗ ਸਿੰਘ, ਤਾਂ ਬਹੁਤ ਵਧੀਆ ਲੱਗ ਰਿਹਾ। ਮੈਨੂੰ ਬਹੁਤ ਖੁਸ਼ੀ ਹੋਈ ਆ, ਮੈਂ ਆਉਂਦੇ ਨੇ ਕਿਹਾ ਮੈਂ ਵੀ ਦੁਬਾਰਾ ਸਿੱਖਣਾ ਇੱਦਾਂ ਦਾ। ਤੇ ਆਪਾਂ ਗੱਲਬਾਤ ਕਰਦੇ ਹਾਂ ਬੱਚੇ ਨਾਲ। ਹਾਂਜੀ, ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੇਖੋ ਬੜੇ ਸੋਹਣੇ ਲੱਗ ਰਹੇ ਹੋ।
ਹਾਂਜੀ।
ਕਿੱਦਾਂ ਦਾ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਤੁਸੀਂ?
ਆਪਣੇ ਆਪ ਤੇ ਗਰਵ ਹੈ ਜੀ ਮੈਨੂੰ।
ਗਰਵ ਆ?
ਹਾਂਜੀ।
ਤੇ ਸਿੱਖੀ ਸਰੂਪ ਨੂੰ ਫਿਰ ਕਿੱਦਾਂ ਪੂਰਾ ਪ੍ਰਚਲਿਤ ਕਰੋਗੇ?
ਹਾਂਜੀ।
ਹੂੰ।
ਹਾਂਜੀ।
ਤੇ ਜਿਹੜੇ ਬੱਚੇ ਆਉਂਦੇ ਆ ਉਹਨਾਂ ਨੂੰ ਵੀ ਸਿਖਾਓਗੇ ਦਮਾਲੇ?
ਹਾਂਜੀ।
ਹੂੰ।
ਹਾਂਜੀ।
ਤੇ ਪਾਠ ਪੂਰਾ ਕਰ ਲੈਂਦੇ ਤੁਸੀਂ?
ਹਾਂਜੀ।
ਕੋਈ ਪਾਠ ਦੀਆਂ ਜਿਹੜੀਆਂ ਪੰਕਤੀਆਂ ਆ ਉਹ ਸੁਣਾਓ।
ਹਾਂਜੀ, ਸੁਣਾ ਦਿੰਦੇ।
ਸੁਣਾਓ ਜੀ।
ਚੌਪਈ ਸਾਹਿਬ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮੈ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਸ਼ਿਵ
ਤੇ ਜਿਨ੍ਹਾਂ ਨੂੰ ਬਾਣੀ ਕਾਫੀ ਕੰਠ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਨਵਜੋਤ ਕੌਰ, ਵਾਹਿਗੁਰੂ ਜੀ ਕਾ ਖਾਲਸਾ, ਤੇ ਬਾਣੀ ਪੜ੍ਹਦੇ ਹੋ?
ਹਾਂਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਕਿਹੜੀ ਬਾਣੀ ਪੜ੍ਹਦੇ ਹੋ? ਦੋ ਉਹਦੇ ਜਿਹੜੀਆਂ ਨਾ ਆਪਣੇ ਪੰਕਤੀਆਂ, ਉਹ ਸਾਰਿਆਂ ਦਰਸ਼ਕਾਂ ਨਾਲ ਸਾਂਝੀ ਕਰੋ।
ਜਪਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਟੂਟੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹ ਜੀ ਵਾਹ।
ਲਓ ਜੀ, ਇਸ ਬੱਚੀ ਨੇ ਜਿਹੜੀ ਜਪੁਜੀ ਸਾਹਿਬ ਦੀ ਪਹਿਲੀ ਪੰਕਤੀ ਆ ਉਚਾਰਨ ਕੀਤੀ ਆ, ਬਹੁਤ ਹੀ ਸੋਹਣਾ ਲੱਗਾ ਇਸ ਬੱਚੀ ਨਾਲ ਗੱਲ ਕਰਕੇ। ਤੇ ਬਾਕੀ ਸਾਡੇ ਇੱਧਰ ਹੋਰ ਵੀ ਬੱਚੇ ਆ, ਸੀਮਾ ਅ, ਗੁੜੀਆ ਆ, ਇਹਨਾਂ ਵੀ ਗੱਲ ਕਰਦੇ ਆ। ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਜਿਓ?
ਹਾਂਜੀ।
ਤੇ ਮਹਾਰਾਜ ਦੀ ਕਿਰਪਾ ਪੂਰੀ?
ਹਾਂਜੀ, ਬਹੁਤ ਕਿਰਪਾ ਹੈ, ਚੜ੍ਹਦੀ ਕਲਾ ਪੂਰੀ।
ਤੇ ਜਿਹੜੇ ਸਾਡੇ ਦਰਸ਼ਕ ਆ ਜਾਂ ਹੋਰ ਕੋਈ ਸਾਡੇ ਬੱਚੇ ਦੇਖਣਗੇ, ਉਹਨਾਂ ਨੂੰ ਮੈਸੇਜ ਕੀ ਆ ਤੁਹਾਡਾ?
ਤੇ ਮੈਂ ਤਾਂ ਇਹੀ ਮੈਸੇਜ ਦਊਂਗੀ ਕਿ ਜਿਨ੍ਹਾਂ ਨੇ ਜਿੱਦਾਂ ਦਸਤਾਰਾਂ ਸਿੱਖਣੀਆਂ ਆ, ਬਾਣੀ ਦੇ ਨਾਲ ਜੁੜਨਾ ਆ, ਉਹ ਜ਼ਰੂਰ ਇੱਥੇ ਆਉਣ ਤੇ ਅਸੀਂ ਉਹਨਾਂ ਨੂੰ ਦਸਤਾਰਾਂ ਸਿਖਾਵਾਂਗੇ ਤੇ ਬਾਣੀ ਦੇ ਨਾਲ ਜੋੜਾਂਗੇ। ਤੇ ਅਸੀਂ ਵੀ ਜਿੱਦਾਂ ਭਾਈ ਗੁਰਦੀਪ ਸਿੰਘ ਜੀ ਹੈਗੇ ਆ ਤੇ ਅਸੀਂ ਇਹਨਾਂ ਦੇ ਕੋਲ ਸੰਥਿਆ ਲਈ ਸੀਗੀ ਤੇ ਇਹਨਾਂ ਦੇ ਕਰਕੇ ਹੁਣ ਅਸੀਂ ਇੱਥੇ ਤੱਕ ਹੀ ਆਏ ਆ। ਜਿੱਦਾਂ ਦਸਤਾਰਾਂ ਸਿਆਉਣ ਲੱਗੇ ਆ, ਹਫ਼ਤਾ ਕੁ ਹੋ ਗਿਆ ਸਾਨੂੰ, ਜਿੱਦਾਂ ਅਸੀਂ ਬੱਚਿਆਂ ਨੂੰ ਦਸਤਾਰ ਕੈਂਪ ਲਗਾ ਰਹੇ ਆ। ਕਈ ਬੱਚੇ ਇੱਥੇ ਦਸਤਾਰਾਂ ਬਹੁਤ ਵਧੀਆ ਆਪ ਸਿਆ ਲੈਂਦੇ ਆ ਤੇ ਕਈ ਸਿੱਖ ਰਹੇ ਆ ਬਹੁਤ ਵਧੀਆ।
ਜਿਹੜਾ ਅੰਮ੍ਰਿਤਪਾਨ ਕਿੰਨੇ ਬੱਚਿਆਂ ਨੇ ਕੀਤਾ?
ਅੰਮ੍ਰਿਤਪਾਨ ਤਾਂ ਵੈਸੇ ਹਜੇ ਥੋੜੇ ਬੱਚਿਆਂ ਨੇ ਕੀਤਾ ਹੋਇਆ ਇੱਥੇ, ਕਿਉਂਕਿ ਇਹ ਬੱਚੇ ਹੁਣ ਨਾ ਸ਼ੁਰੂ ਹੁਣੇ ਹੋਏ ਦਸਤਾਰਾਂ ਸਜਾਣੀਆਂ ਤੇ ਹੁਣ ਇਹ ਉਪਰਾਲਾ ਸ਼ੁਰੂ ਕੀਤਾ ਆ। ਤੇ ਹੁਣ ਜਿੱਦਾਂ ਇਹ ਦਸਤਾਰਾਂ ਸਜਾਣਗੇ ਤੇ ਇਹਨਾਂ ਨੂੰ ਫੇਰ ਇਹਨਾਂ ਨੂੰ ਅੰਮ੍ਰਿਤਪਾਨ ਦੇ ਵੀ ਕਵਾਂਗੇ ਕਰਨਗੇ।
ਜੇ ਬਾਕੀ ਕੋਈ ਸਜਣਾ ਚਾਹੁੰਦਾ ਹੋਵੇ ਫਿਰ?
ਹਾਂਜੀ, ਜ਼ਰੂਰ ਇੱਥੇ ਆ।
ਸਜਾ ਦੋਗੇ?
ਹਾਂਜੀ ਹਾਂਜੀ, ਜ਼ਰੂਰ ਜੀ।
ਪੱਕਾ?
ਹਾਂਜੀ, ਪੱਕਾ ਜੀ।
ਲਓ ਜੀ, ਉਹ ਗੁੜੀਆ ਨੇ ਕਹਿ ਦਿੱਤਾ ਵੀ ਅਗਰ ਦਸਤਾਰ ਕਿਸੇ ਨੇ ਸਿੱਖਣੀ ਹੋਵੇ ਜਾਂ ਦੂਰ ਦਰਾਂਡੇ ਸਾਡੀ ਵੀਡੀਓ ਜਾਣੀ ਆ, ਜਿੱਥੇ ਵੀ ਕੋਈ ਹੋਵੇ ਉਹ ਇਸ ਪਿੰਡ ਦੇ ਵਿੱਚ ਆ ਕੇ, ਪ੍ਰੇਮਪੁਰ ਪਿੰਡ, ਜੇ ਤੁਸੀਂ ਕਹਿੰਦੇ ਹੋ ਤਾਂ ਪਰਮਾਤਮਾ ਦੇ ਦਰਸ਼ਨ ਕਰਨੇ ਹੋਣ ਤੇ ਪਰਮਾਤਮਾ ਕਿਤੇ ਦੂਰ ਨਹੀਂ ਹੁੰਦਾ। ਆ ਦੇਖੋ ਬੱਚੇ ਕਿੰਨੇ ਸੋਹਣੇ ਆ ਬਣੇ ਹੋ, ਪਰਮਾਤਮਾ ਇਹਨਾਂ ਦੇ ਵਿੱਚ ਹੀ ਆ। ਤੁਸੀਂ ਇਹਨਾਂ ਦੇ ਦਰਸ਼ਨ ਕਰ ਲਏ ਤਾਂ ਸਮਝ ਲਓ ਪਰਮਾਤਮਾ ਦੇ ਕਰ ਲਏ, ਇਹ ਸਭ ਤੋਂ ਵੱਡੀ ਚੀਜ਼ ਆ। ਤੇ ਮੇਰੇ ਨਾਲ ਗੁਰਦੀਪ ਸਿੰਘ ਜੀ, ਤੇ ਆਓ ਜੀ ਗੁਰਦੀਪ ਸਿੰਘ ਜੀ, ਤੁਸੀਂ ਵੀ। ਪਹਿਲਾਂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਛੋਟੇ ਛੋਟੇ ਜਿਹੜੇ ਬੱਚੇ ਤੁਸੀਂ ਤਿਆਰ ਕਰ ਰਹੇ ਹੋ, ਦਮਾਲੇ ਸਜੇ ਹੋ ਆ ਦੇਖੋ ਨਾ, ਆਪ ਵੀ ਬੰਨ੍ਹਦੇ ਆ।
ਹਾਂਜੀ, ਹਾਂਜੀ, ਬਿਲਕੁਲ।
ਪਹਿਲਾਂ ਤਾਂ ਤੁਸੀਂ ਪਲਾਹੀ ਸਾਹਿਬ ਵੀ ਗੁਰਦੁਆਰੇ ਰਹੇ, ਫਿਰ ਚੌੜਾ ਖੂਹ ਵੀ ਰਹੇ ਤੇ ਬੜੀ ਡਿਊਟੀਆਂ ਨਿਭਾਈਆਂ ਹਨਾ ਹੋਰ, ਤੇ ਉਦੋਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਉੱਥੇ?
ਜੀ ਬਾਈ, ਜੀ ਬਾਈ, ਹਾਂਜੀ। ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਬਹੁਤ ਕਿਰਪਾ ਆ ਕਿ ਉਹਨਾਂ ਨੇ ਸਾਨੂੰ ਆਪਣੇ ਲੜ ਵੀ ਲਾਇਆ ਆ ਔਰ ਹੋਰਾਂ ਬੱਚਿਆਂ ਨੂੰ ਆਪਣੇ ਨਾਲ ਜੋੜਨ ਦੀ ਵੀ ਸਾਡੇ ਕੋਲੋਂ ਜਿਹੜੀ ਸੇਵਾ ਲੈ ਰਹੇ ਆ। ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਅਤੇ ਗੁਰੂ ਸਾਹਿਬ ਜੀ ਦਾ ਨਿੱਤ ਪ੍ਰਤੀ ਅਸੀਂ ਹਰ ਰੋਜ਼ ਸ਼ੁਕਰਾਨਾ ਕਰਦੇ ਹਾਂ ਵੀ।
ਬਹੁਤ ਵੱਡੀ ਸੇਵਾ ਕਰ ਰਹੇ ਆ।
ਹਾਂਜੀ, ਆਪ ਵੀ ਅਸੀਂ ਗੁਰੂ ਸਾਹਿਬ ਨਾਲ ਜੁੜੇ ਰਹੀਏ ਅਤੇ ਹੋਰਾਂ ਨੂੰ ਵੀ ਜੋੜੀਏ, ਇਹਦੇ ਇਹੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ।
ਕਿੰਨੇ ਕੁ ਬੱਚੇ ਜੋੜ ਚੁੱਕੇ ਜੀ?
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਹਿਲਾਂ ਜਦੋਂ ਆਪਾਂ ਨਾ ਪਲਾਹੀ ਸਾਹਿਬ ਸੇਵਾ ਕੀਤੀ, ਉਦੋਂ ਤੁਸੀਂ ਕਿਤੇ ਜਾ ਕੇ ਵੀ ਪੁੱਛਿਓ, ਉੱਥੇ ਸਿਰਫ ਤੇ ਸਿਰਫ ਨਾ ਇੱਕ ਦੋ ਜਣਿਆਂ ਨੇ ਅੰਮ੍ਰਿਤ ਛਕਿਆ ਹੁੰਦਾ ਸੀ। ਪਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਉੱਥੇ ਆਪਾਂ ਲਗਾਤਾਰ ਜਦੋਂ ਤੋਂ ਸੇਵਾ ਸੰਭਾਲੀ, ਲਗਭਗ ਸਾਢੇ ਛੇ ਸਾਲ ਉੱਥੇ ਸੇਵਾ ਕੀਤੀ ਅਤੇ ਦਾਸ ਦੀ ਜਦੋਂ ਜੁਆਇਨਿੰਗ ਹੋਈ ਡਿਊਟੀ, ਜਦੋਂ ਸੇਵਾ ਆਰੰਭ ਕੀਤੀ ਕੀਰਤਨ ਦੀ, ਤੇ ਉਸ ਤੋਂ ਅਸੀਂ ਲਗਾਤਾਰ ਤਿੰਨ ਸਾਲ ਜਿਹੜਾ ਅੰਮ੍ਰਿਤ ਸੰਚਾਰ ਉੱਥੇ ਕਰਵਾਇਆ ਤੇ ਡੇਢ ਸੌ ਦੋ ਸੌ ਦੇ ਕਰੀਬ ਉੱਥੇ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਏ।
ਇੱਥੇ ਕਿੰਨੇ ਕੁ ਮਤਲਬ ਜਿਹੜੇ ਸਿੰਘ ਆ ਤੁਸੀਂ ਸਜਾ ਰਹੇ ਆ, ਦੇਖੋ ਕਿੰਨੇ ਸੋਹਣੇ ਲੱਗਦੇ ਬੱਚੇ ਹਨਾ।
ਹਾਂਜੀ।
ਤਾਂ ਤਕਰੀਬਨ ਇਹ ਅੰਮ੍ਰਿਤਪਾਨ ਵੀ ਮੈਨੂੰ ਲੱਗਦਾ ਜ਼ਰੂਰ ਕਰਨਗੇ, ਕਿਉਂ ਉਹਨਾਂ ਦੇ ਦਿਲਾਂ 'ਚ ਗੁਰੂ ਸਾਹਿਬ ਲਈ ਪਿਆਰ ਆ।
ਹਾਂਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਬਾਰੇ ਨਾ ਮੈਂ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਪਹਿਲਾਂ ਨਾ ਸਾਡੀ ਜਿਹੜੀ ਗਰਾਊਂਡ ਆ ਉਹ ਤਿਆਰ ਹੋਣੀ ਚਾਹੀਦੀ ਆ।
ਆ ਗਰਾਊਂਡ ਤੇ।
ਹਾਂ, ਪਹਿਲਾਂ ਨਾ ਜਿੱਦਾਂ ਆਪਾਂ ਕਹਿ ਲਈਏ ਵੀ ਪਹਿਲਾਂ ਆਪਾਂ ਅੰਮ੍ਰਿਤ ਛਕਾ ਦਿੱਤਾ, ਬੱਚੇ ਨੂੰ ਅੰਮ੍ਰਿਤ ਦੀ ਸਾਰ ਅਜੇ ਨਹੀਂ ਪਤਾ, ਨਾ ਉਹਨਾਂ ਨੂੰ ਬਾਣੀ ਪੜ੍ਹਨੀ ਆਉਂਦੀ ਆ।
ਨਹੀਂ ਪਤਾ, ਇਹ ਆਪਾਂ ਨੂੰ ਗਲਤੀ ਕਰਨੀ ਚਾਹੀਦੀ ਨਹੀਂ ਨਾ।
ਹਾਂ, ਹਾਂ, ਗਰਾਊਂਡ ਪਹਿਲਾਂ ਪੂਰੀ, ਕਿਉਂਕਿ ਜੇ ਹੈ ਨਾ ਬੱਚੇ ਦਾ ਪਹਿਲਾਂ ਆਪਾਂ ਜੀਵਨ ਸਾਂਭਾਂਗੇ, ਉਹਨੂੰ ਅੰਮ੍ਰਿਤ ਦੀ ਸੰਭਾਲ ਦਾ ਪਤਾ ਲੱਗੇਗਾ।
ਪਹਿਲਾਂ ਗਰਾਊਂਡ ਲੈਵਲ ਪੂਰਾ ਹੋਣਾ
ਜੇ ਉਹਨੇ ਪਹਿਲਾਂ ਬਾਣੀ ਪੜ੍ਹਨੀ ਸਿੱਖ ਲਈ, ਸੰਥਿਆ ਲੈ ਲਈ, ਦਸਤਾਰ ਸਜਾਉਣੀ ਸਿੱਖ ਲਈ, ਉਹ ਜਿਹੜਾ ਬੱਚਾ ਆਪਾਂ ਬੂਟਾ ਲਾਇਆ ਨਾ ਉਹ ਕਦੇ ਵੀ ਸੁੱਕੇਗਾ ਨਹੀਂ। ਹਾਂ, ਇੱਦਾਂ ਆ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲਾਂ ਤਾਂ ਸਾਰੀ ਸੰਗਤ ਨੂੰ ਸੰਥਿਆ ਦਵਾਈ। ਅੰਮ੍ਰਿਤ ਵੇਲੇ ਰੋਜ਼ ਅਸੀਂ ਇੱਥੇ ਸੰਥਿਆ ਦਵਾਉਂਦੇ ਸੀਗੇ ਅਤੇ ਲਗਭਗ ਸਾਨੂੰ ਮੇਰੇ ਖਿਆਲ 'ਚ ਵੀਹ ਤੋਂ ਪੱਚੀ ਦਿਨ ਲੱਗੇ ਆ ਅਤੇ ਪੰਜਾਂ ਬਾਣੀਆਂ ਦੀ ਸੰਥਿਆ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਦੀ ਸੰਥਿਆ ਕਰਵਾਈ ਸਾਰੀ ਸੰਗਤ ਨੂੰ, ਔਰ ਜਿਹਦੇ ਵਿੱਚ ਸੱਠ ਤੋਂ ਸੱਤਰ ਸਰੀਰਾਂ ਨੇ ਸੰਥਿਆ ਲਈ, ਵਿੱਚ ਵੱਡਿਆਂ ਨੇ, ਵਿੱਚ ਸਾਡੇ ਬੱਚਿਆਂ ਨੇ, ਬਹੁਤ ਸੰਗਤ ਜੁੜੀ। ਅਤੇ ਉਹ ਤੋਂ ਅਗਲਾ ਅਸੀਂ ਉਪਰਾਲਾ ਸ਼ੁਰੂ ਕੀਤਾ ਸੀ ਕਿ ਜਿਹੜੇ ਸਾਡੇ ਵੀਰ ਸੀਗੇ ਜਿਹੜੇ ਆਪਣੇ ਪਤਿਤ ਪੁਣੇ ਦੇ ਸ਼ਿਕਾਰ ਹੋ ਰਹੇ ਸੀ, ਨਾਲ ਨਸ਼ਿਆਂ ਦੇ ਵੀ ਆਦੀ ਹੋ ਰਹੇ ਸੀ, ਉਹ ਅਸੀਂ ਦੇਖ ਕੇ ਤਾਂ ਸਭ ਤੋਂ ਪਹਿਲਾਂ ਵੀਰਾਂ ਦਾ ਕੈਂਪ ਲਾਇਆ ਸੀ। ਇਸ ਤੋਂ ਪਹਿਲਾਂ ਲਗਭਗ ਉਹ ਪੰਦਰਾਂ ਤੋਂ ਵੀਹ ਦਿਨਾਂ ਦਾ ਕੈਂਪ ਚੱਲਿਆ, ਜਿਹਦੇ ਵਿੱਚ ਬਹੁਤ ਸਾਰੇ ਵੀਰਾਂ ਨੇ ਦਸਤਾਰ ਦੀ ਸਿਖਲਾਈ ਵੀ ਲਈ। ਅਤੇ ਉਹਦੇ ਬਾਬਤ ਆਪਾਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਦੋਂ ਆਪਾਂ ਇਹ ਦਸਤਾਰ ਕੈਂਪ ਜਾਂ ਫਿਰ ਆਪਾਂ ਸੰਥਿਆ ਦੇ ਕੈਂਪ ਲੰਬ ਆਰੰਭ ਕਰਦੇ ਹਾਂ, ਉਹਦੇ ਨਾਲ ਸਾਡੇ ਜਿਹੜੇ ਬੱਚੇ ਆ ਉਹਨਾਂ ਦੀ ਸੰਗਤ ਅੱਛੀ ਬਣਦੀ ਆ, ਸੰਗਤ ਵਧੀਆ ਬਣਦੀ ਆ। ਸਾਡੇ ਜਿਹੜੇ ਬੱਚੇ ਆ ਉਹ ਸਭ ਤੋਂ ਵੱਡੀ ਗੱਲ ਇਹ ਆ ਵੀ ਨਸ਼ਿਆਂ ਤੋਂ ਬਚਦੇ ਆ, ਭੈੜੀ ਸੰਗਤ ਤੋਂ, ਮਾੜੀ ਸੰਗਤ ਤੋਂ ਬਚਦੇ ਹਾਂਜੀ।
ਨਸ਼ਾ ਰਹਿਤ ਕਹਿ ਸਕਦੇ।
ਫਿਰ ਨਾ ਜਿਹੜੇ ਵੱਡੇ ਵੀਰਾਂ ਨੇ ਆਪਣੇ ਪਤਿਤ ਪੁਣੇ ਦੇ ਸ਼ਿਕਾਰ ਇਸੇ ਕਰਕੇ ਹੋ ਰਹੇ ਸੀ ਕਿਉਂਕਿ ਉਹਨਾਂ ਨੂੰ ਦਸਤਾਰ ਨਹੀਂ ਸੀ ਆਉਂਦੀ ਅਤੇ ਕਿਸੇ ਨੇ ਕਿਸ ਤਰ੍ਹਾਂ ਦੀ ਦਸਤਾਰ, ਫਿਰ ਆਪਾਂ ਹਰ ਤਰ੍ਹਾਂ ਦੀ ਦਸਤਾਰ ਦੀ ਇੱਥੇ ਸਿਖਲਾਈ ਦਿੱਤੀ, ਵਿੱਚ ਆਪਣੇ ਪੇਚਾਂ ਵਾਲੀ ਦਸਤਾਰ, ਫਰੀ ਸਟਾਈਲ, ਦਮਾਲੇ ਵੀ। ਹੁਣ ਵੀ ਤੁਸੀਂ ਦੇਖ ਰਹੇ ਆ ਇੱਥੇ ਕੁਝ ਕੁ ਵੀਰ ਆਏ ਆ, ਕਿਉਂਕਿ ਤੁਹਾਡਾ ਅਚਨਚੇਤ ਆਉਣਾ ਹੋਇਆ, ਅਤੇ ਨਹੀਂ ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਵੀਹ ਪੱਚੀ ਸਿੰਘਾਂ ਨੇ ਜਿਹੜੀ ਦਸਤਾਰ ਦੀ ਸਿਖਲਾਈ ਲਈ ਆ, ਅਤੇ ਨਹੀਂ ਤਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਉਂਦੇ ਤਾਂ ਮਨ ਗਦਗਦ ਹੋਣਾ ਸੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਤੁਸੀਂ ਕਹਿ ਤਾ, ਮੈਂ ਵੈਸੇ ਮੇਰੇ ਦਿਲ ਨੂੰ ਤਸੱਲੀ ਹੋ ਗਈ ਆ ਵੀ ਵਾਕਿਆ ਹੀ ਇਹ ਕੰਮ ਹੋ ਸਕਦਾ ਨਾ। ਤੇ ਕੋਈ ਗੱਲ ਨਹੀਂ, ਆਪਾਂ ਜਿਹੜੇ ਬੱਚੇ ਆ ਛੋਟੇ ਛੋਟੇ ਇੱਕ ਵਾਰੀ ਇਹਨਾਂ ਨਾਲ ਫਤਿਹ ਜ਼ਰੂਰ ਪ੍ਰਵਾਨ ਕਰਾਂਗੇ। ਦੇਖਿਆ ਮਹਾਰਾਜ ਕੀ ਜੇ ਉਹ ਹੁਕਮ ਆ ਤੇ ਮਹਾਰਾਜ ਦਾ ਉਹੀ ਹੋਣਾ ਨਾ।
ਤੇ- ਹਾਂਜੀ ਹਾਂਜੀ। ਤੇ ਇਹ ਜਿਹੜਾ ਆ ਹੁਣ ਤੁਸੀਂ ਕੈਂਪ ਦੇ ਦਰਸ਼ਨ ਕਰ ਰਹੇ ਆ, ਇਹ ਬੀਬੀਆਂ, ਭੈਣਾਂ ਤੇ ਬੱਚੀਆਂ ਵਾਸਤੇ ਆ।
ਤੇ ਇਹ ਜਿਹੜਾ ਅਸੀਂ ਦੂਸਰਾ ਕੈਂਪ ਆਰੰਭ ਕੀਤਾ ਆ, ਪਹਿਲਾਂ ਵੀਰਾਂ ਦਾ ਕੈਂਪ ਸੀ, ਫਿਰ ਹੁਣ ਬੀਬੀਆਂ ਭੈਣਾਂ ਬੱਚੀਆਂ ਦਾ ਕੈਂਪ ਆ। ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਤੇ ਵੀਹ ਤੋਂ ਪੱਚੀ ਸਾਡੀਆਂ ਬੱਚੀਆਂ ਜਿਹੜੀਆਂ ਦਸਤਾਰਾਂ ਦੀ ਸਿਖਲਾਈ ਲੈ ਰਹੀਆਂ, ਜਿਹਦੇ ਵਿੱਚੋਂ ਕੁਝ ਕੁ ਜਿਹੜੀ ਦਸਤਾਰਾਂ ਨੇ ਸਿੱਖ ਵੀ ਲਈਆਂ ਆ ਔਰ ਸਕੂਲ ਵਿੱਚ ਵੀ ਉਹ ਦਸਤਾਰਾਂ ਸਜਾ ਕੇ ਜਾਂਦੀਆਂ ਆ, ਪਰ ਕੁਝ ਕੁ ਬੱਚੇ ਜਿਹੜੇ ਸਾਡੇ ਆ ਉਹ ਅਜੇ ਸਿੱਖ ਰਹੇ ਆ। ਪਰ ਅਸੀਂ ਇਹ ਵੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿੱਥੇ ਆਪਾਂ ਹੋਰ ਇੰਨੇ ਲੰਗਰਾਂ ਦਾ ਪ੍ਰਬੰਧ ਕਰਦੇ ਹਾਂ, ਆਪਾਂ ਨਹੀਂ ਚਾਹੁੰਦੇ ਵੀ ਲੰਗਰ ਨਹੀਂ ਲਾਉਣੇ ਚਾਹੀਦੇ, ਲੰਗਰ ਲਾਓ, ਪਰ ਪਹਿਲਾਂ ਆਪਣੇ ਪਿੰਡ ਪਿੰਡ ਆਪਣੇ ਬੱਚਿਆਂ ਨੂੰ ਜ਼ਰੂਰ ਸਾਂਭੀਏ। ਸਾਡੇ ਬੱਚੇ ਪਤਿਤ ਪੁਣੇ ਦੇ ਸ਼ਿਕਾਰ ਨਾ ਹੋਣ, ਮਾੜੀ ਭੈੜੀ ਸੰਗਤ ਵਿੱਚ ਨਾ ਜਾਣ, ਨਸ਼ਿਆਂ ਦੇ ਆਦੀ ਨਾ ਬਣਨ। ਉਹ ਤਾਂ ਹੀ ਹੋ ਸਕਦਾ ਜੇ ਮਾਪੇ ਤੇ ਪੇਰੈਂਟਸ ਆਪਣੇ ਸਾਥ ਦਿੰਦੇ ਆ। ਜੇ ਆਪਾਂ ਇੱਦਾਂ ਦੇ ਕੈਂਪ ਲਾਉਂਦੇ ਆ ਤੇ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ।
ਤੇ ਬਹੁਤ ਸੋਹਣਾ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਨਾ, ਬਹੁਤ ਹੀ ਵਧੀਆ ਕਰ ਰਹੇ ਆ। ਔਰ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਨਾ ਪਹਿਲਾਂ ਤਾਂ ਔਖੀ ਲੱਗਦੀ ਆ, ਤਾਂ ਉਹ ਬੱਚਿਆਂ ਨੂੰ ਅੰਦਰੋਂ ਕੱਢਣਾ ਪੈਂਦਾ ਆ, ਤੇ ਕਈ ਵਾਰੀ ਬੱਚੇ ਨੂੰ ਉਹਨੂੰ ਸੱਦ ਕੇ ਲਿਆ, ਕਦੀ ਉਹਨੂੰ ਸੱਦ ਕੇ ਲਿਆ, ਇੱਦਾਂ ਵੀ ਬਹੁਤ ਹੁੰਦੀ ਆ। ਪਰ ਆ ਬੱਚੇ ਤੁਹਾਡੇ ਕੋਲ ਆ ਜਾਂਦੇ ਆ ਤਾਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਤੋਂ ਪਰੇ ਕੋਈ ਨਹੀਂ ਆ। ਬਾਕੀ ਮੈਂ ਕੋਸ਼ਿਸ਼ ਕਰਦਾ ਕਿ ਕਿਸੇ ਬੱਚੇ ਨਾਲ ਸਾਂਝ ਕਰੀਏ ਫਤਿਹ ਦੀ। ਮੇਰਾ ਖਿਆਲ ਆਹੀ ਕੁੜੀ ਮੈਨੂੰ ਚੰਗੀ ਲੱਗਦੀ ਆ। ਤੇ ਪੁੱਤ ਫਤਿਹ ਬੁਲਾਓ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਸਵਾਦ ਨਹੀਂ ਆਇਆ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ, ਮੇਰੇ ਪੁੱਤ ਨੇ ਜਿੰਨੀ ਬੁਲਾਤੀ ਠੀਕ ਆ। ਕੋਈ ਗੱਜ ਕੇ ਫਤਿਹ ਬੁਲਾਉਣ ਵਾਲਾ ਸਿੰਘ ਕੋਈ ਤੁਹਾਡੇ ਚੋਂ ਬੱਚਾ ਆ ਜਾਓ ਮੇਰਾ ਬੱਚਾ, ਫਤਿਹ ਗੁਰੂ ਸਾਹਿਬ ਦੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫਤਿਹ ਮੈਂ ਤੁਹਾਡੇ ਨਾਲ ਸਾਂਝ ਕਰੂੰਗਾ ਸਾਰਿਆਂ ਨਾਲ, ਪੂਰੇ ਜੋਸ਼ ਨਾਲ ਕਰਨ ਦੇਣੀ ਫਤਿਹ, ਠੀਕ ਹੈ ਜੀ। ਮੈਂ ਤੁਹਾਡੇ ਕੋਲ ਖੜਦਾ, ਆਪਾਂ ਬੁਲਾਈਏ ਫਤਿਹ, ਗੁਰੂ ਸਾਹਿਬ ਦੀ ਜਿਹੜੀ ਬਖਸ਼ੀ ਹੋਈ ਫਤਿਹ ਆ ਆਪਾਂ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਵਾਦ ਲਿਆਤਾ ਬੱਚਿਆਂ ਨੇ, ਮਹਾਰਾਜ ਆਪੇ ਹਾਜ਼ਰ ਹੋ ਜਾਂਦੇ ਆ ਜਿੱਥੇ ਬੱਚੇ ਹਾਜ਼ਰ ਆ, ਹਨਾ। ਤੇ ਮੈਨੂੰ ਬਹੁਤ ਵਧੀਆ ਲੱਗਾ ਬੱਚਿਆਂ ਦਾ ਪ੍ਰੋਗਰਾਮ, ਔਰ ਮੈਂ ਭਾਈ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪਿੰਡ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਮੈਂ। ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹ ਬੇਨਤੀ ਇੱਦਾਂ ਆ ਵੀ ਜਿਹੜਾ ਵੀ ਆਪਾਂ ਚਲੋ ਗ੍ਰੰਥੀ ਸਿੰਘ ਤਾਂ ਹੈਗਾ ਹੀ ਇੱਥੇ ਗੁਰੂ ਘਰ ਦੇ ਵਿੱਚ, ਇਕੱਲਾ ਗ੍ਰੰਥੀ ਸਿੰਘ ਭਾਈ ਸਾਹਿਬ ਕੁਛ ਨਹੀਂ ਕਰ ਸਕਦਾ ਜੇ ਉਹਨੂੰ ਪਿੰਡ ਦਾ ਸਹਿਯੋਗ ਜ਼ਰੂਰੀ ਆ ਬਹੁਤ। ਹੁਣ ਸਾਡੇ ਵਿੱਚ ਇੱਧਰ ਭਾਈ ਤਰਲੋਚਨ ਸਿੰਘ ਜੀ ਸਾਡੇ ਚਾਚਾ ਜੀ ਆ ਤੇ ਸੁਰਜੀਤ ਸਿੰਘ ਜੀ ਆ, ਇਹ ਇੰਸਪੈਕਟਰ ਰਿਟਾਇਰ ਹੋਏ ਆ, ਇਹਨਾਂ ਦਾ ਹਾਂਜੀ ਹਾਂਜੀ।
ਪੁਲਿਸ ਵਿੱਚੋਂ ਹੋਏ? ਠੀਕ ਹੈ।
ਤੇ ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਕੋਈ ਸੇਵਾ ਦੀ ਲੋੜ ਪੈਂਦੀ ਆ ਤੇ ਬਿਲਕੁਲ ਇਹ ਤਤਪਰ ਰਹਿੰਦੇ ਆ। ਤੇ ਸਾਡੇ ਪਿਤਾ ਜੀ ਆ ਗਿਆਨੀ ਅਜੀਤ ਸਿੰਘ ਜੀ ਤੇ ਸਰਪੰਚ ਸਾਹਿਬ
ਮੇਰਾ ਖਿਆਲ ਹੈ ਜੀ ਉਹਨਾਂ ਨੂੰ ਆਪਾਂ ਬੁਲਾ ਹੀ ਲਈਏ ਜਿਹੜੇ ਆਪਣੇ ਰਿਟਾਇਰ ਪੁਲਿਸ ਚੋਂ ਆ। ਆ ਜਾਓ ਜੀ, ਤੁਸੀਂ ਵੀ ਆਓ।
ਤੇ ਸਾਡੇ ਸਰਪੰਚ ਸਾਹਿਬ ਜਿਹੜੇ ਨਰਿੰਦਰ ਸਿੰਘ ਜੀ ਆ, ਉਹਨਾਂ ਦਾ ਵੀ ਬਹੁਤ ਸਹਿਯੋਗ।
ਧੰਨਵਾਦ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਪ੍ਰੇਮ ਪੁਰ ਨਗਰ ਪਿੰਡ ਪ੍ਰੇਮਪੁਰ ਆ ਜਿਹੜਾ, ਇਹ ਆਬਾਦੀ ਬਹੁਤ ਹੀ ਘੱਟ ਆ।
ਕਿੰਨੀ ਕੁ ਆਬਾਦੀ ਆ?
ਆਬਾਦੀ ਤਕਰੀਬਨ ਸਾਢੇ ਸੱਠ ਸੱਤਰ ਕੁ ਘਰ ਆ ਪਿੰਡ ਪ੍ਰੇਮਪੁਰ ਦੇ। ਮੈਂ ਇਕੱਤੀ ਪੰਜ ਦੋ ਹਜ਼ਾਰ ਦਸ ਦੇ ਵਿੱਚ ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ ਦੇ ਵਿੱਚੋਂ ਪਿੰਡ ਦੇ ਵਿੱਚ ਆਇਆ ਅਤੇ ਪਿੰਡ ਦੇ ਵਿੱਚ ਤਾਂ ਪਹਿਲਾਂ ਸ਼ੁਰੂ ਤੋਂ ਹੀ ਵਿਚਰਦੇ ਰਹੇ ਹਾਂ। ਛੋਟੇ ਹੁੰਦੇ ਨੂੰ ਹੀ, ਬਚਪਨ ਦੇ ਵਿੱਚ ਹੀ ਗੁਰੂ ਘਰ ਦੀ, ਗੁਰਦੁਆਰਾ ਸਾਹਿਬ ਦੀ ਪਹਿਲਾਂ ਤੋਂ ਹੀ ਲੱਗਦੇ ਹਾਂ ਅਤੇ ਜਦੋਂ ਰਿਟਾਇਰਡ ਹੋ ਗਿਆ ਉਦੋਂ ਤਾਂ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਗ੍ਰੰਥੀ ਸਿੰਘ ਸਾਡੇ ਪਿੰਡ ਦੇ ਅਜੀਤ ਸਿੰਘ, ਇਹਨਾਂ ਨੂੰ ਤਕਰੀਬਨ ਪੱਚੀ ਤੀਹ ਸਾਲ ਹੋ ਗਏ ਸੇਵਾ ਨਿਭਾਉਂਦਿਆਂ ਨੂੰ। ਇਹਨਾਂ ਦਾ ਲੜਕਾ ਵੱਡਾ ਜਿਹੜਾ ਗੁਰਦੀਪ ਸਿੰਘ ਆ, ਇਹਨਾਂ ਦੀ ਦੋਹਾਂ ਦੀ ਬਹੁਤ ਦੇਣ ਆ ਪਿੰਡ ਨੂੰ। ਗੁਰਦੀਪ ਸਿੰਘ ਆ ਜਿਹੜਾ, ਇਹ ਬਹੁਤ ਵਧੀਆ ਕੀਰਤਨ ਕਰਦਾ ਅਤੇ ਕਥਾ ਵਾਚਕ ਆ ਅਤੇ ਇਹਨਾਂ ਦੇ ਉਪਰਾਲੇ ਦੇ ਨਾਲ ਦੋਹਾਂ ਦੇ, ਗ੍ਰੰਥੀ ਆਪਣੇ ਅਜੀਤ ਸਿੰਘ ਅਤੇ ਗੁਰਦੀਪ ਸਿੰਘ ਜੀ, ਇਹਨਾਂ ਦੇ ਉਪਰਾਲੇ ਦੇ ਨਾਲ ਜਿਹੜੇ ਸਾਡੇ ਬੱਚੇ ਆ ਛੋਟੇ ਛੋਟੇ, ਬਾਕੀ ਅਸੀਂ ਸਿਆਣੇ ਜਿਹੜੇ ਹੈਗੇ ਆ ਪਤਵੰਤੇ ਮੋਹਤਬਾਰ ਸਰਪੰਚ ਸਾਹਿਬ।
ਇਸੇ ਤਰ੍ਹਾਂ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਮੈਂ ਕੈਮਰਾਮੈਨ ਨੂੰ ਕਹਾਂਗਾ ਜਿਹੜਾ ਇਹਨਾਂ ਨੇ ਜਿੰਨੇ ਵੀ ਛੋਟੇ ਛੋਟੇ ਬੱਚੇ ਦਮਾਲੇ ਬੰਨ੍ਹ ਕੇ ਬੈਠੇ ਨੇ, ਇਹਨਾਂ ਵੱਲ ਕੈਮਰਾ ਘੁਮਾਇਆ ਜਾਵੇ, ਜੋ ਕਿ ਇੱਕ ਪਤਾ ਲੱਗੇ ਪੂਰੇ ਪੰਜਾਬ ਨੂੰ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਔਰ ਮੈਂ ਭਾਈ ਗੁਰਦੀਪ ਸਿੰਘ ਜੀ ਨੂੰ ਇੱਥੇ ਬੁਲਾਵਾਂਗਾ ਕਿ ਉਹ ਸਾਡੇ ਨਾਲ ਵਿਚਾਰ ਇਹਨਾਂ ਨੇ
ਨਹੀਂ, ਗੱਲਬਾਤ ਹੀ ਕਰਨੀ ਆਪਾਂ ਉਹਨਾਂ ਨੂੰ।
ਦਸਤਾਰ ਉਹਨਾਂ ਦਾ ਹੋਰ ਲੱਭੀ ਲੱਗਣਾ।